ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਮਾਨਸ। ਮੇਰੀ ਇੱਥੇ ਨਿਊ ਮਾਰਕੀਟ ਸ਼ੋਪ ਹੈ ਸ਼ਾਰਦਾ ਟੈਲੀਕਾਮ ਦੇ ਨਾਮ 'ਤੇ।
ਸਰ, ਜਿਹੜੀ ਚੋਰੀ ਹੋਈ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਪਰਸੋਂ ਰਾਤੀ ਦੋ ਮੁੰਡੇ ਆਏ ਸੀਗੇ। ਇੱਕ ਬਾਹਰ ਖੜਿਆ ਸੀ ਮੋਟਰਸਾਈਕਲ ਸਟਾਰਟ ਕਰਕੇ, ਇੱਕ ਅੰਦਰ ਆਇਆ, ਕਹਿੰਦਾ ਜੀ ਫੋਨ ਦਿਖਾਓ। ਮੈਂ ਉਹਨੂੰ ਫੋਨ ਦਿਖਾਏ ਪੁਰਾਣੇ ਤਿੰਨ ਚਾਰ। ਉਹ 5 ਮਿੰਟ ਦੇਖਦਾ ਰਹਿ ਗਿਆ, ਫਿਰ ਅਚਾਨਕ ਹੀ ਉਹ ਫੋਨ ਲੈ ਕੇ ਭੱਜ ਗਿਆ ਬਾਹਰ ਬਾਹਰ ਮੋਟਰਸਾਈਕਲ 'ਤੇ। ਫਿਰ ਮੋਟਰਸਾਈਕਲ ਦਾ ਨੰਬਰ ਚੈੱਕ ਕਰਿਆ CCTV 'ਚ, ਮੋਟਰਸਾਈਕਲ ਦਾ ਨੰਬਰ ਵੀ ਨਹੀਂ ਹੈ। ਪੁਲਿਸ ਕੁਛ ਨਹੀਂ ਕਰ ਰਹੀ, ਬਿਨਾਂ ਮੋਟਰ ਨੰਬਰ ਵਾਲੇ ਸਾਰੇ ਘੁੰਮ ਰਹੇ ਆ ਮੋਟਰਸਾਈਕਲ। ਸਰਕਾਰ ਕੁਛ ਨਹੀਂ ਕਰ ਰਹੀ, ਸਾਰੇ ਪਰੇਸ਼ਾਨ ਹੈ।
ਤੁਸੀਂ ਕੰਪਲੇਂਟ ਕਰੀ ਹੈ?
ਕੰਪਲੇਂਟ ਕਰੀ ਹੈ, ਪਰ ਬੰਦਾ ਕੋਈ ਆਇਆ ਨਹੀਂ ਪੁੱਛਣ।
ਕੰਪਲੇਂਟ ਕਿੰਨੇ ਕੁ ਮੋਬਾਈਲ ਸੀਗੇ?
ਚਾਰ ਮੋਬਾਈਲ ਲੈ ਕੇ ਭੱਜ ਗਿਆ ਜੀ, ਸੈਮਸੰਗ ਦੇ ਸੀਗੇ ਚਾਰੋਂ।
ਕੋਈ ਹੋਰ? ਅੱਛਾ, ਕਿੰਨੀ ਕੁ ਕੀਮਤ ਹੈਗੀ?
ਹਾਂ, 20-22 ਹਜ਼ਾਰ ਕੀਮਤ ਦੇ ਸੀਗੇ ਚਾਰੋਂ ਫੋਨ, ਪੁਰਾਣੇ ਫੋਨ ਸੀਗੇ, ਚਾਰੋਂ ਲੈ ਕੇ ਭੱਜ ਗਿਆ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਯਤੀਸ਼ ਕੁਮਾਰ ਹੈ।
ਕਿੱਥੇ ਦਾ ਕੰਮ ਹੈ ਸਰ?
ਮੋਬਾਈਲ ਦਾ ਕੰਮ ਹੈ ਮੇਰਾ।
ਕਿਸ ਨਾਮ ਦੇ ਉੱਤੇ?
ਯਤੀਸ਼ ਕਮਿਊਨੀਕੇਸ਼ਨ ਦੇ ਨਾਮ 'ਤੇ ਦੁਕਾਨ ਹੈ, ਗਣੇਸ਼ ਬੂਥ ਮਾਰਕੀਟ ਦੇ ਸਾਹਮਣੇ।
ਸਰ, ਜੇ ਚੋਰੀ ਹੋਈ ਕੀ ਕਹਿਣਾ ਚਾਹੋਗੇ?
ਸਰ, ਚੋਰੀ ਜਿਹੜੀ ਆਪਣੇ ਕੱਲ੍ਹ ਇੱਕ ਵਾਰਦਾਤ ਹੋਈ ਹੈ, ਪਹਿਲਾਂ ਬਰਫੀ ਦੀ ਦੁਕਾਨ 'ਤੇ ਹੋਈ ਹੈ ਇੱਕ ਦਿਨ ਪਹਿਲਾਂ। ਉਹੀ ਸੇਮ ਬੰਦਾ, ਵੀਡੀਓ 'ਚ ਦੇਖ ਕੇ ਪਤਾ ਲੱਗਿਆ ਕਿ ਉਹੀ ਸੇਮ ਬੰਦਾ ਸੀਗਾ ਜਿਹੜਾ 7:30 ਵਜੇ ਆਇਆ ਦੁਕਾਨ 'ਤੇ ਮੇਰੀ ਫੋਨ ਦੇਖਣ ਨੂੰ। ਤਿੰਨ ਫੋਨ ਪਹਿਲਾਂ ਦਿਖਾਇਆ ਮੈਂ ਉਹਨਾਂ ਨੂੰ ਕੱਢ ਕੇ, ਤਿੰਨ ਚਾਰ ਫੋਨ ਹੋਰ ਕੱਢ ਕੇ ਦਿਖਾਇਆ। ਕਹਿੰਦਾ ਇਹ ਤਿੰਨਾਂ 'ਚੋਂ ਮੈਨੂੰ ਫੋਨ ਪਸੰਦ ਹੈ, ਵੀ ਇੱਕ ਫੋਨ ਲੈਣਾ ਮੈਂ। ਤਾਂ ਦੇਖਦੇ ਦੇਖਦੇ ਬਸ ਬਾਹਰ ਨੂੰ ਭੱਜ ਗਿਆ। ਪਿੱਛੇ ਮੋਟਰਸਾਈਕਲ 'ਤੇ ਬੰਦਾ ਸੀਗਾ, ਬੈਠ ਕੇ ਦੋਨੋਂ ਬੰਦੇ ਲੰਘ ਗਏ ਨੇ। ਘੱਟੋ ਘੱਟ ਕੀਮਤ ਉਹਦੀ ਇੱਕ ਫੋਨ ਦੀ 6-7 ਹਜ਼ਾਰ ਹੈਗੀ ਹੈ, ਤਿੰਨ ਫੋਨ ਹੈ 19-20 ਹਜ਼ਾਰ ਰੁਪਏ ਦੇ ਮੇਰੇ।
ਪਹਿਲਾਂ ਕਦੇ ਆਏ ਤੁਹਾਡੇ ਕੋਲ?
ਪਹਿਲਾਂ ਮੈਨੂੰ ਯਾਦ ਜੀ ਨਹੀਂ ਹੈ ਸ਼ਕਲ ਤਾਂ ਇੱਦਾਂ, ਉੱਧਰ ਵੀ ਫੇਸ ਬਦਲ ਕੇ ਆਇਆ, ਇੱਧਰ ਵੀ ਫੇਸ ਬਦਲ ਕੇ ਹੀ ਆਇਆ। ਕਿਆ ਪਤਾ ਪਹਿਲਾਂ ਆਇਆ ਹੋਵੇ ਕਦੇ, ਕੁਛ ਪਤਾ ਨਹੀਂ ਚੱਲਿਆ ਇੱਥੇ ਤਾਂ।
ਕੰਪਲੇਂਟ ਕਰੀਏ ਕੋਈ?
ਕੰਪਲੇਂਟ ਹਜੇ ਜਾਣਾ ਸੀ ਕਿ ਮੈਂ ਵੀਡੀਓ ਵਗੈਰਾ ਕਢਾ ਰਿਹਾ ਸੀ, ਨਾਲੇ ਬਿੱਲ ਡੱਬਾ ਵਗੈਰਾ ਲੱਭ ਰਿਹਾ, ਪਿਆ ਹੋਣਾ ਘਰ ਪਿਆ ਹੋਣਾ ਜਾਂ ਇੱਧਰ ਦੇਖਦਾ ਮੈਂ, ਪੁਰਾਣਾ ਫੋਨ ਸੀ ਨਾ ਜਿੱਦਾਂ, ਬਿੱਲ ਡੱਬਾ ਦੇਖਦਾ ਮੈਂ ਪਿਆ ਹੋਣਾ ਕੋਈ।
ਕੋਈ ਕਸਟਮਰ ਸੀਗੇ ਤੁਹਾਡੇ ਆਪਣੇ ਮੋਬਾਈਲ ਸੀਗੇ?
ਨਹੀਂ ਨਹੀਂ, ਇਹ ਤਾਂ ਆਪਣੇ ਮੋਬਾਇਲ ਸੀਗੇ ਮੇਰੇ, ਖਰੀਦੇ ਹੋਏ ਸੀਗੇ। ਇੱਕ ਦਾ ਬਿੱਲ ਡੱਬਾ ਹੈਗਾ, ਇੱਕ ਤਾਂ ਮੇਰੇ ਜੀਜੇ ਦਾ ਹੀ ਫੋਨ ਸੀਗਾ ਆਪਣਾ ਹੀ, ਅਤੇ ਦੋ ਫੋਨ ਲਏ ਹੋਏ ਸੀਗੇ ਨੇੜੇ ਤੇੜੇ ਦੁਕਾਨਦਾਰਾਂ ਤੋਂ ਲਏ ਹੋਏ ਆ, ਜਿੱਦਾਂ ਸਾਹਮਣੇ ਇੱਕ ਬੰਦੇ ਦਾ ਫੋਨ ਸੀਗਾ, 5G phone ਹੈ ਉਹ ਸੈਮਸੰਗ ਦਾ M14।
ਤੁਸੀਂ ਕੀ ਮੰਗ ਰੱਖਦੇ ਹੋ ਉਸ ਤੋਂ? ਇਹ ਸਰਕਾਰਾਂ ਜੇ ਇਹੀ ਜੇ ਸਰਕਾਰ ਆ ਕੇ ਇੰਨੇ ਕੰਮ ਹੋਣ ਲੱਗੇ, ਕੀ ਕਹਿਣਾ?
ਮੰਗ ਇਹੀ ਹੈ, ਮੰਗ ਇਹ ਰੋਜ਼ ਦੇਖ ਰਹੇ ਹਾਂ ਕਿਤੇ ਕਿ ਰਾਜਪੁਰਾ ਪੇਜ 'ਤੇ ਵੀ ਆਉਂਦੀ ਰਹਿੰਦੀ ਵੀਡੀਓ, ਚੋਰੀ ਹੋ ਰਹੀ ਹੈ। ਮੰਗ ਇਹੀ ਹੈ ਕਿ ਬੰਦੇ ਫੜੇ ਜਾਣ ਜਿਹੜੇ ਵੀ ਚੋਰੀ ਕਰ ਰਹੇ ਆ ਬੰਦੇ।